तेरी कसम खा रहा हूँ, तेरे बाप को साले का नामो निशान मिटा दूंगा जो तेरे को मारेगा। अब बुढ़ा बाप का वादा हैगा तेरा, चाहे पुलिस में जाऊंगा, थाने में, साला को खानदान नमेड़ के जाऊंगा मैं। ये मेरा वादा है, मेरी गलती होगी, माफ करियो। मैं
ਤਸਵੀਰਾਂ ਫਾਜ਼ਿਲਕਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਕੁੜੀ ਪਿੱਛੇ ਦੋਨਾਂ ਸਕੇ ਭਰਾਵਾਂ ਦੇ ਵਿੱਚ ਲੜਾਈ ਹੋਈ, ਜਿਸ ਦੇ ਵਿੱਚ ਛੋਟੇ ਭਰਾ ਨੇ ਆਪਣੇ ਹੀ ਵੱਡੇ ਭਰਾ ਦਾ ਕੀਤਾ ਕਤਲ। ਜਾਣਕਾਰੀ ਮੁਤਾਬਕ ਫਾਜ਼ਿਲਕਾ ਦੀ ਭੈਰੋ ਬਸਤੀ ਵਿਖੇ ਇੱਕ ਲੜਕੀ ਦੋ ਸਕੇ ਭਰਾਵਾਂ ਦੇ ਸੰਪਰਕ ਵਿੱਚ ਸੀ, ਜਿਸ ਨੂੰ ਲੈ ਕੇ ਦੋਨੇ ਭਰਾਵਾਂ ਦੇ ਵਿੱਚ ਆਪਸੀ ਤਕਰਾਰ ਹੋਈ ਅਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਝਗੜਾ ਵੱਧ ਗਿਆ। ਇਸ ਝਗੜਾ ਇੰਨਾ ਵਧਿਆ ਕਿ ਛੋਟੇ ਭਰਾ ਦੇ ਵੱਲੋਂ ਵੱਡੇ ਭਰਾ ਦਾ ਕਤਲ ਕਰ ਦਿੱਤਾ ਗਿਆ ਹੈ। ਤਸਵੀਰਾਂ ਵਿੱਚ ਦਿਖਾਈ ਦੇ ਰਿਹਾ ਇਸ ਮ੍ਰਿਤਕ ਲੜਕੇ ਦਾ ਬਾਪ ਆਪਣੇ ਬੇਟੇ ਦੀ ਡੈੱਡ ਬੋਡੀ ਦੇ ਅੰਤਿਮ ਸੰਸਕਾਰ ਸਮੇਂ ਕਹਿ ਰਿਹਾ ਹੈ ਕਿ ਉਹ ਆਪਣੇ ਪੁੱਤ ਦੀ ਮੌਤ ਦਾ ਬਦਲਾ ਲਏਗਾ। ਦੱਸ ਦਈਏ ਕਿ ਪਰਿਵਾਰ ਦੇ ਵੱਲੋਂ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਇਸ ਕਤਲ ਦੇ ਵਿੱਚ ਹੋਰ ਲੋਕ ਵੀ ਸ਼ਾਮਿਲ ਹੋ ਸਕਦੇ ਨੇ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇੱਕ ਲੜਕੀ ਦੋਨਾਂ ਭਰਾਵਾਂ ਦੇ ਸੰਪਰਕ ਵਿੱਚ ਸੀ ਅਤੇ ਦੋਨੇ ਭਰਾ ਹੀ ਇੱਕੋ ਲੜਕੀ ਦੇ ਨਾਲ ਗੱਲਬਾਤ ਕਰਦੇ ਸਨ ਅਤੇ ਜਦ ਇਹ ਭੇਤ ਖੁੱਲ੍ਹਿਆ ਤਾਂ ਦੋਨਾਂ ਦੇ ਵਿਚਾਲੇ ਲੜਾਈ ਹੋ ਗਈ। ਲੜਾਈ ਝਗੜਾ ਇੰਨਾ ਵਧਿਆ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਨੌਬਤ ਹੱਥੋਂ-ਪਾਈ ਤੱਕ ਆ ਗਈ ਅਤੇ ਇੱਕ ਭਰਾ ਨੇ ਆਪਣੇ ਵੱਡੇ ਭਰਾ ਦਾ ਕਤਲ ਕਰ ਦਿੱਤਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਡੈੱਡ ਬਾਡੀ ਦਾ ਪੋਸਟਮਾਰਟਮ ਕਰਵਾ ਕੇ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਅੰਤਿਮ ਸੰਸਕਾਰ ਕਰ ਦਿੱਤਾ ਹੈ ਅਤੇ ਮਾਮਲਾ ਦਰਜ ਕਰ ਅੱਗੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਰਾਧਾ।
ਅੱਛਾ, ਕੀ ਮਾਮਲਾ ਕੀ ਸੀਗਾ ਜੀ?
ਮਾਮਲਾ ਬਸ ਇਹਨਾਂ ਦਾ ਭਰਾ ਭਰਾ ਦਾ ਝਗੜਾ ਹੋਇਆ ਕਿਸੇ ਕੁੜੀ ਦੇ ਪਿੱਛੇ। ਉਹ ਕੁੜੀ ਵੱਡੇ ਭਰਾ ਨਾਲ ਵੀ ਗੱਲ ਕਰਦੀ ਸੀ, ਛੋਟੇ ਨੂੰ ਵੀ ਕਰਦੀ ਸੀ, ਛੋਟੇ ਨਾਲ ਵੀ ਗੱਲ ਕਰਦੀ ਸੀ। ਵੱਡੇ ਨੂੰ ਬਸ ਉਹਨੇ ਦਾਰੂ ਦੂਰੂ ਪੀਤੀ, ਉਹਨੂੰ ਸ਼ੱਕ ਸੀ ਬਈ ਇਹ ਗੱਲ ਕਰਦਾ ਉਹਦੇ ਨਾਲ। ਬਸ ਉਸ ਕਰਕੇ ਉਹ ਛੋਟੇ ਭਰਾ ਨੇ ਵੱਡੇ ਭਰਾ ਦੇ ਉੱਤੇ ਹੱਥ ਚੱਕਤਾ। ਉਹਦੇ 'ਚ ਲੱਗਦਾ ਸਾਨੂੰ ਹੋਰ ਵੀ ਸ਼ਾਮਿਲ ਹੈਗੇ ਨੇ ਮੁੰਡੇ, ਪਰ ਸਾਨੂੰ ਹਾਲੇ ਤੱਕ ਕੁਝ ਹੀ ਨਹੀਂ ਪਤਾ ਲੱਗਿਆ। ਅਸੀਂ ਸਵੇਰੇ 5 ਵਜੇ ਦੇ ਫਿਰਦੇ ਪਏ ਹਾਂ।
ਪਤਾ ਕਿਵੇਂ ਲੱਗਿਆ ਜੀ ਇਸ?
ਸਾਨੂੰ ਕੁੜੀ ਨੇ ਦੱਸਿਆ ਸੀ, ਗੁਰੂ ਸਾਹਿਬ ਅਸੀਂ ਰਹਿੰਦੇ ਹਾਂ ਨਾ, ਕੁੜੀ ਨੇ ਦੱਸਿਆ ਸੀ ਵੀ ਐਸੇ ਐਸੇ ਗੱਲ ਹੋ ਗਈ ਏ। ਫਿਰ ਅਸੀਂ ਇੱਥੇ ਰਾਤ ਨੂੰ 11 ਵਜੇ ਚੱਲੇ ਹਾਂ, 12 ਵਜੇ ਤੱਕ ਇੱਥੇ ਪਹੁੰਚ ਗਏ ਹਾਂ। ਸ਼ਾਮ ਨੂੰ ਅਸੀਂ ਉੱਥੇ ਗਏ ਨਹੀਂ ਆ। ਸਵੇਰੇ ਇਹਨਾਂ ਨੂੰ ਉਠਾਇਆ ਜੀਜੇ ਹੋਰਾਂ ਨੂੰ, ਇਹ ਉੱਠੇ ਨੇ। ਅਸੀਂ ਫਿਰ 5 ਵਜੇ ਥਾਣੇ ਗਏ ਹਾਂ, ਥਾਣੇ ਦਰਖਾਸਤ ਦਿੱਤੀ ਏ। ਦਰਖਾਸਤ ਦੇ ਕੇ ਅਸੀਂ 5 ਵਜੇ ਦੇ ਬਸ ਹਸਪਤਾਲ 'ਚ, ਥਾਣੇ 'ਚ ਚੱਕਰ ਕੱਟੀ ਜਾਂਦੇ ਹਾਂ।
ਲੜਕੀ ਕੌਣ ਸੀਗੀ ਜਿਹਦੇ ਨਾਲ ਰਿਲੇਸ਼ਨ?
ਲੜਕੀ ਮਜਬੀਆਂ ਦੀ ਸੀ, ਉਹਦਾ ਨਾਮ ਕੋਮਲ ਹੈ ਕੁੜੀ ਦਾ। ਬਾਕੀ ਉਹ ਦੋਨੋਂ ਪਾਸੇ ਗੱਲ ਰੱਖਦੀ ਸੀ। ਛੋਟੇ ਭਰਾ ਦੇ ਹੱਥ ਤੋਂ ਬੜੇ ਭਰਾ ਦਾ ਕਤਲ ਕਰਾਤਾ ਉਹਨੇ ਕੁੜੀ ਨੇ।
ਅੱਜ ਰਖੜੀ ਦਾ ਤਿਉਹਾਰ ਹੈ, ਕਿਸ ਤਰ੍ਹਾਂ ਕੀ ਕੀ ਕਿੱਦਾਂ ਦੇਖਦੇ ਹੋ ਕਿ ਇੱਕ ਭੈਣ ਦੇ ਜਿਹੜੇ ਰੱਖੜੀ ਸਜਾਣੀ ਸੀ ਅੱਜ ਉਹ?
ਰੱਖੜੀ ਦਾ ਤਿਉਹਾਰ ਸੀ। ਰੱਖੜੀ ਸਜਾਣੀ ਸੀ, ਬਸ ਖਪਨ ਸਜਾਵਾਂਗੇ।
ਸਾਡੇ ਤੋਂ ਇਹ ਬਸ ਸਾਨੂੰ ਇਨਸਾਫ ਮਿਲੇ, ਮੁੰਡੇ ਦਾ ਕਾਤਿਲ ਫੜਿਆ ਜਾਵੇ, ਜਿਹੜੀ ਉਹ ਕੁੜੀ ਹੈ ਨਾ, ਉਹ ਕੁੜੀ ਨੂੰ ਵੀ ਸਜ਼ਾ ਮਿਲੇ। ਕਿਉਂ ਉਸ ਕੁੜੀ ਕਰਕੇ ਦੋਨੋਂ ਭਰਾ ਦੀ ਜ਼ਿੰਦਗੀ ਖਰਾਬ ਹੋ ਗਈ ਹੈ। ਇੱਕ ਜਾਨੂ ਚਲਾ ਗਿਆ, ਇੱਕ ਉਵੇਂ ਬਰਬਾਦ ਹੋ ਗਿਆ।
ਤੁਹਾਡਾ ਭਰਾ ਸੀ?
ਨਹੀਂ, ਮੇਰੇ ਭੈਣ ਦੇ ਮੁੰਡੇ ਸੀ।
ਛੋਟਾ ਹੈਗਾ।
ਠੀਕ ਹੈ।
ਸਾਰੀ ਵਾਰਦਾਤ ਕਿਸ ਤਰ੍ਹਾਂ ਦੇਖਦੇ ਹੋ? ਮਨ ਦੇ ਉੱਤੇ ਬੜਾ ਵੱਡਾ ਬੋਝ ਪੈਂਦਾ।
ਮਨ 'ਚ ਤਾਂ ਬਸ ਜਿਹੜੇ ਸਾਡੇ ਦਿਲ ਤੇ ਬੀਤਦੀ ਪਈ ਨਾ, ਸਾਨੂੰ ਪਤਾ ਵੀ ਸਾਡਾ ਜਵਾਨ ਮੁੰਡਾ ਗਿਆ ਚਲਾ। ਕੋਈ ਮਾਸੀ ਹੋਵੇ, ਕੋਈ ਮਾਸੀ ਹੋਵੇ, ਕੋਈ ਮਾਂ ਹੋਵੇ, ਮਾਸੀਆਂ ਮਾਵਾਂ ਬਰੋਬਰ ਹੁੰਦੀ ਏ।
ਮੇਰੇ ਭਰਾ ਨੂੰ ਲਿਆ ਕੇ ਯਾਰ ਧੋਖੇ ਨਾਲ ਮਾਰਿਆ ਸਲਾਈਆਂ ਥੱਲੇ।
ਜਵਾਨ ਮੁੰਡੇ ਦੀ ਲਾਸ਼ ਵੇਖ ਕੇ ਨੱਚੇ ਸਾਡੇ 'ਚ ਬਹੁਤ ਫੀਲ ਹੋਈ ਏ।
ਮੇਰੇ ਬੇਟਾ ਹੈਗਾ ਸੀ ਬੜਾ।
ਬਸ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਕੋਮਲ ਹੈ।
ਅੱਛਾ, ਕੀ ਇਹ ਹੋਇਆ, ਕੀ ਐਕਸੀਡੈਂਟ ਕੀ ਹੋਇਆ?
ਇਹ ਐਕਸੀਡੈਂਟ ਬਾਈ ਚਾਂਸਲੀ ਹੋਇਆ because ਮੇਰਾ ਜਿਹੜਾ ਵੱਡਾ ਬ੍ਰਦਰ ਸੀਗਾ, ਉਹ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ। ਉਹਨੇ ਮੇਰੇ ਛੋਟੇ ਬ੍ਰਦਰ ਨਾਲ ਆਰਗੂਮੈਂਟ ਕਰਦਾ ਪਿਆ ਸੀ। ਇਹ ਇੱਕ ਗਲਤਫਹਿਮੀ ਦਾ ਹਿੱਸਾ ਹੀ ਹੈ, ਸਾਰਾ ਕੁਝ ਗਲਤਫਹਿਮੀ ਦਾ ਹੀ ਹਿੱਸਾ ਹੈ। ਬਾਈ ਚਾਂਸਲੀ ਹੋਇਆ ਸਾਰਾ ਕੁਝ। ਇਹ ਗੱਲ ਮਤਲਬ ਬਹੁਤ ਮਤਲਬ ਕੋਸ਼ਿਸ਼ ਕੀਤੀ ਉਹਨੇ ਵੀ ਹਾਂ ਵੀ ਨਾ ਹੋਵੇ, ਪਰ ਬਾਈ ਚਾਂਸਲੀ ਹੋਇਆ।
ਇਸ਼ੂ ਕ੍ਰੀਏਟ ਕਿਉਂ ਹੋਇਆ ਜੀ ਇਹ ਕਿਸ ਵਾਸਤੇ?
ਇਸ਼ੂ ਕ੍ਰੀਏਟ ਕੁੜੀ ਕਰਕੇ ਹੀ ਹੋਇਆ। ਉਹਨਾਂ ਨੂੰ ਲੱਗਿਆ ਵੀ ਹਾਂ ਵੀ ਇਹਦਾ ਰਿਲੇਸ਼ਨ ਜਿਹੜਾ ਹੈਗਾ ਅਦਰ ਮੇਰੇ ਬ੍ਰਦਰ ਨਾਲ ਵੀ ਚੱਲਦਾ ਪਿਆ, ਛੋਟੇ ਬ੍ਰਦਰ ਨਾਲ। ਤੇ ਉਹ ਕੁੜੀ ਜਿਹੜੀ ਹੈਗੀ ਸੀਗੀ, ਉਹ ਵੀ ਇਹ ਚਾਹੁੰਦੀ ਸੀ, ਮੇਰੇ ਛੋਟੇ ਬ੍ਰਦਰ ਨੂੰ ਲਾਈਕ ਕਰਦੀ ਸੀਗੀ। ਬਾਈ ਬ੍ਰਦਰ ਵੱਲੋਂ ਇਹ ਕੁਛ ਹੈਗਾ ਨਹੀਂ ਸੀ। ਉਹਨੇ ਬਹੁਤ ਜ਼ਿਆਦਾ ਸਮਝਾਇਆ, ਪਰ ਉਹਦੇ ਇਹ ਸੀਗਾ ਵੀ ਉਹ ਕੁੜੀ ਮੈਨੂੰ ਛੱਡ ਕੇ ਚਲੀ ਜਾਊਗੀ। ਬਸ ਇਹ ਕੁੜੀ ਦਾ ਹੀ ਮੈਟਰ ਹੈ ਜ਼ਿਆਦਾਤਰ ਤਾਂ।
ਇਹ ਕਹਿੰਦੇ ਕੋਈ ਸ਼ਰਾਬ ਵੀ ਨਸ਼ਾ ਬਣਿਆ ਦਾ ਕਾਰਨ?
ਹਾਂਜੀ, ਉਹਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ, 3 ਦਿਨਾਂ ਤੋਂ ਸ਼ਰਾਬ ਪੀਂਦਾ ਪਿਆ ਸੀ, ਮੈਂਟਲੀ ਡਿਸਟਰਬ ਹੋਇਆ ਪਿਆ ਸੀ, ਹਾਰਟਲੀ ਬਰੋਕ ਹੋਇਆ ਪਿਆ ਸੀ। ਉਹਨੇ ਉਹਨੂੰ ਕੁੜੀ ਨੂੰ ਬਹੁਤ ਜ਼ਿਆਦਾ ਮੈਸੇਜ ਕੀਤੇ, ਕਾਲ ਕੀਤੀਆਂ ਵੀ ਹਾਂ ਵੀ ਤੂੰ ਮੇਰੇ ਨਾਲ ਗੱਲ ਕਰ ਲੈ, ਨਹੀਂ ਤਾਂ ਮੈਂ ਮਰ ਜਾਵਾਂਗਾ, ਇਹ ਫਲਾਣਾ ਢਿਮਕਾਣਾ, ਬਟ ਉਹਨੇ ਨਹੀਂ ਆਇਆ। ਤੇ ਇਹਨਾਂ ਦੋਵਾਂ ਦੀ ਮਤਲਬ ਗੱਲਬਾਤ ਹੋਈ ਸੀ ਪਹਿਲਾਂ ਥੋੜ੍ਹੀ ਜਿਹੀ, ਦੋਵੇਂ ਬ੍ਰਦਰ ਸੀ, ਗੱਲਬਾਤ ਹੋਈ ਸੀ ਕਿ ਹਾਂ ਵੀ ਪਿਆਰ ਨਾਲ ਸਮਝਾਉਣ ਦੀ, ਤੇ ਇਹਨਾਂ ਨੇ ਪਿਆਰ ਨਾਲ ਗੱਲ ਕੀਤੀ ਵੀ, ਪਰ ਉਹ ਪਿਆਰ ਦੀ ਥੋੜ੍ਹੀ ਥੋੜ੍ਹੀ ਜ਼ਿਆਦਾ ਤਕਰਾਰ ਹੋ ਗਈ, ਉਹੀ ਇਹ ਧੱਕਾ ਮੁੱਕੀ ਹੋ ਗਈ ਤੇ ਬਾਈ ਐਕਸੀਡੈਂਟ।
ਕਿਹਾ ਜਾ ਰਿਹਾ ਕਿ ਜਦੋਂ ਕਤਲ ਕੀਤਾ ਗਿਆ ਉਦੋਂ ਤੁਹਾਡੇ ਨਾਲ ਗੱਲ ਵੀ ਹੋਈ ਸੀ ਭਰਾ ਦੀ।
ਹਾਂਜੀ, ਮੇਰੇ ਨਾਲ ਗੱਲ ਹੋਈ ਸੀ, ਕਿਉਂਕਿ ਉਹ ਇੱਕਦਮ ਘਬਰਾ ਗਿਆ ਸੀ ਛੋਟਾ ਵਾਲਾ ਬ੍ਰਦਰ ਵੀ ਹਾਂ ਵੀ ਬ੍ਰਦਰ ਨੂੰ ਵੀ ਹੋਸ਼ ਨਹੀਂ ਆ ਰਿਹਾ, ਪਤਾ ਨਹੀਂ ਕੀ ਹੋ ਗਿਆ। ਮੇਰੇ ਨਾਲ ਗੱਲ ਕੀਤੀ ਉਹਨੇ ਤੇ ਮੈਨੂੰ ਲੱਗਿਆ ਇਹ ਮਜ਼ਾਕ ਕਰਦੇ ਪਏ ਨੇ। ਇਹਨਾਂ ਨੇ ਮੈਨੂੰ ਫੋਟੋ ਵਗੈਰਾ ਭੇਜੀ ਤੇ ਅਸੀਂ ਉਸੀ ਇੰਸਟੈਂਟ ਦੇ ਵਿੱਚ, ਉਸੀ ਬਾਈ ਚਾਂਸ ਕਿ ਅਸੀਂ ਆਏ ਹਾਂ, ਉਸੀ ਟਾਈਮ ਹੀ ਵੇਖਿਆ ਤੇ ਇਹ ਸੀਨ ਕ੍ਰੀਏਟ ਹੋਇਆ ਪਿਆ ਸੀ।
ਤੁਸੀਂ ਕਿੱਥੇ ਰਹਿੰਦੇ ਜੀ?
ਮੈਂ ਰਹਿੰਦੀ ਤਾਂ ਇੱਥੇ ਹੀ ਹਾਂ ਫਾਜ਼ਿਲਕਾ 'ਚ, ਬਟ ਮੈਂ ਜੋਬ ਲੁਧਿਆਣੇ ਕਰਦੀ।
ਕਿੱਥੇ ਕਰਦੇ ਹੋ?
ਲੁਧਿਆਣੇ।
ਕਿਸ ਤਰ੍ਹਾਂ ਦੇਖਦੇ ਹੋ ਇੱਕ ਰੱਖੜੀ ਦੇ ਤਿਉਹਾਰ ਤੇ ਇਸ ਤਰ੍ਹਾਂ ਭਾਈ ਦੇ ਚਲਾ ਜਾਣਾ?
ਬਹੁਤ।
ਬਹੁਤ ਜ਼ਿਆਦਾ ਫੀਲ ਹੋ ਰਿਹਾ ਹੈ, ਕੁਝ ਕਹਿ ਨਹੀਂ ਸਕਦੇ, ਪਰ ਹੁਣ ਇਹਦੇ ਲਈ ਮੇਰੇ ਕੋਲ ਕੁਝ ਵਰਡ ਨਹੀਂ ਹੈਗੇ। ਬਹੁਤ ਜ਼ਿਆਦਾ ਇਮੋਸ਼ਨਲ ਹੋਏ ਪਈ ਹਾਂ, ਬਹੁਤ ਜ਼ਿਆਦਾ, ਕਿਉਂਕਿ ਸੁਬਾਹ ਦੇ ਭੁਗਦੇ ਫਿਰਦੇ ਹਾਂ ਅਸੀਂ, ਹਾਲੇ ਤੱਕ ਉਹਨਾਂ ਦੀ ਪੋਸਟਮਾਰਟਮ ਰਿਪੋਰਟ ਨਹੀਂ ਆਈ। ਸੁਬਾਹ ਦੇ ਕਰਦੇ ਪਏ ਹਾਂ, ਸ਼ਾਮ ਹੋਣ ਨੂੰ ਆ ਗਈ, ਹਾਲੇ ਤੱਕ ਸਾਡੀ ਰਿਪੋਰਟ ਨਹੀਂ ਆਈ, ਅਸੀਂ ਅੰਤਿਮ ਸੰਸਕਾਰ ਤੱਕ ਨਹੀਂ ਕੀਤਾ। ਰਾਤ ਦੀ ਬੇਕਦਰੀ ਹੋਈ ਉਹਦੀ।
ਜਿਹੜਾ ਮਰਨ ਵਾਲਾ ਸੀ, ਉਹਦਾ ਕੀ ਨਾਮ ਸੀ?
ਉਹਦਾ ਨਾਮ ਸ਼ਿਵਮ ਸੀ।
ਤੇ ਜਿਹਨੇ ਮਾਰਿਆ ਉਹ ਕੌਣ ਸੀ?
ਅਜੇ ਸੀ।
ਅਜੇ ਛੋਟਾ ਕਿਹੜਾ ਸੀਗਾ?
ਅਜੇ ਛੋਟਾ ਸੀ, ਸ਼ਿਵਮ ਵੱਡਾ ਸੀ।
ਛੋਟੇ ਨੇ ਮਤਲਬ ਕਿ ਵੱਡੇ ਨੂੰ ਮਾਰਿਆ?
ਹਾਂਜੀ।
ਕਾਰਨ ਲੜਕੀ ਬਣੀ?
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ ਜਾਂ ਕਿਸ ਤਰ੍ਹਾਂ ਦੇਖਦੇ ਹੋ?
ਬਸ ਜੋ ਹੋਇਆ ਸੀ ਬਾਈ ਚਾਂਸਲੀ, ਹੁਣ ਦੋਵੇਂ ਬ੍ਰਦਰ ਸੀਗੇ, ਇਨਸਾਫ ਤਾਂ ਹੋਵੇਗਾ ਹੀ। ਹੁਣ ਇਹ ਤਾਂ ਹੈ ਨਹੀਂ ਐਵੇਂ ਹੀ ਹੋ ਜਾਵੇ, ਪਰ ਕੋਈ ਗੱਲ ਨਹੀਂ, ਵੇਖਦੇ ਹਾਂ ਹੁਣ ਕੀ ਬਣਦਾ ਅੱਗੇ।
ਕਿੰਨੇ ਭਰਾ, ਭੈਣ ਭਰਾ ਨੇ?
ਅਸੀਂ ਤਿੰਨ ਭੈਣ ਭਰਾ ਹੈਗੇ ਹਾਂ।
ਦੋ ਭਰਾ ਸੀ ਤੇ
ਹਾਂਜੀ, ਤਿੰਨ ਬ੍ਰਦਰ ਹੈਗੇ ਨੇ, ਇੱਕ ਮੈਂ। ਓਕੇ, thank ਕਿਵੇਂ?
ਕੀ ਨਾਂ ਜੀ ਆਪਣਾ? ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਕੋਮਲ ਹੈ।
ਸਰ, ਤੁਸੀਂ ਕਿਹੜੀ ਜਗ੍ਹਾ ਆਏ ਹੋ, ਕੀ ਕਾਰਨ ਹੋਇਆ ਸੀ, ਕੋਈ ਜਾਣਕਾਰੀ ਦਿਓ ਇਸ ਬਾਰੇ।
ਇਹ ਅਸੀਂ ਇਸ ਟਾਈਮ ਕਰ ਰਹੇ ਹਾਂ ਪੈਰੋ ਬਸਤੀ। ਇੱਥੇ ਇੱਕ ਦੋ ਭਰਾਵਾਂ 'ਚ ਆਪਸੀ ਤਕਰਾਰ ਹੋਇਆ ਸੀਗਾ, ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ। ਮੌਕੇ ਦੇ ਤੁਸੀਂ ਦੇਖ ਲਿਆ ਹੈਗਾ, ਫੋਰੈਂਸਿਕ ਟੀਮ ਆਈ ਸੀਗੀ, ਮੌਕਾ ਦੇਖਿਆ ਗਿਆ, ਅੱਗੇ ਦੀ ਕਾਰਵਾਈ ਕਰ ਰਹੇ ਹਾਂ।
ਸਰ, ਕੋਈ ਪਤਾ ਲੱਗਿਆ ਵੀ ਕਿੰਨੇ ਮਾਰਿਆ, ਕੌਣ ਸੀ ਇਹ ਮਰਨ ਵਾਲਾ, ਕੋਈ ਨਾਂ ਸੀ ਉਹਦਾ ਪਤਾ ਕੁਛ?
ਆਪਸੀ ਦੋਵਾਂ ਭਰਾਵਾਂ ਦੀ ਤੂੰ ਤੂੰ ਮੈਂ ਮੈਂ ਹੋਈ, ਉਹਦੇ ਵਿੱਚ ਇੱਕ ਬੰਦੇ ਦੀ ਡੈਥ।
ਪਤਾ ਲੱਗਾ ਡੈਥ ਹੋਈ ਜਿਹਦਾ ਨਾਂ ਕੀ ਹੈ?
ਹਾਂ, ਉਹਨਾਂ ਨਾਲ ਸ਼ਿਵ ਹੈਗਾ ਸੀ।
ਤੇ ਜਿੰਦੇ ਤੇ ਸ਼ੱਕ ਹੈ ਜਾਂ ਜਿੰਦੇ ਤੇ?
ਉਹ ਉਹਨਾਂ ਸਕਾ ਭਰਾ ਹੀ ਹੈਗਾ ਅਜੇ। ਦਾਰੂ ਪੀਤੀ ਸੀਗੀ, ਆਪਸ ਵਿੱਚ ਤੂੰ ਤੂੰ ਮੈਂ ਉਹਦੇ ਨਾਲ।
ਸਰ, ਕਿੰਨੇ ਕੁ ਵਜੇ ਦੀ ਰਾਤ ਦੀ
ਵੈਸੇ ਤਾਂ ਵਾਰਦਾਤ ਰਾਤ ਦੀ ਹੈਗੀ, ਜਿਹੜਾ ਸਵੇਰੇ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਮੌਕੇ ਤੇ।
ਡੈਡ ਬੋਡੀ ਰਖਾ ਦੀ ਸਰ?
ਹਾਂ, ਡੈੱਡ ਬੋਡੀ ਮੋਰਚਰੀ ਤੇ।